ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਦਰੀ ਟਾਈਪ ਇੱਕ ਮੈਟ ਬਣਾਉਣਾ ਸਿਖਾਉਂਦੇ ਆ ਜੀ, ਜਿਹੜੀਆਂ ਕਿ ਦੇਖੋ ਪੁਰਾਣੀਆਂ ਕਈ ਵਾਰ ਆਪਣੇ ਕੋਲੇ ਸੂਟਾਂ ਦੀਆਂ ਕਟਿੰਗਾਂ ਪਈਆਂ ਹੁੰਦੀਆਂ ਲੰਬੀਆਂ, ਆਪਾਂ ਉਹਦੇ ਵਿੱਚੋਂ ਵੀ ਕੱਟ ਸਕਦੇ ਹਾਂ। ਦੇਖੋ ਕਈ ਵਾਰ ਆਪਣੇ ਕੋਲੇ ਜੀ ਪੁਰਾਣੇ ਰਿਵਾਜ ਦੇ ਦੁਪੱਟੇ ਪਏ ਹੁੰਦੇ ਆ, ਸੂਟ ਫਟ ਜਾਂਦੇ, ਦੁਪੱਟੇ ਆਪਣੇ ਕੋਲੇ ਵੇਸਟ ਹੀ ਪਏ ਰਹਿੰਦੇ ਆ। ਉਹਨਾਂ ਤੋਂ ਆਪਾਂ ਅੱਜ ਇੱਕ ਬਣਾਵਾਂਗੇ ਜੀ ਬਹੁਤ ਹੀ ਵਧੀਆ ਮੈਟ, ਜਿਹੜਾ ਕਿ ਆਪਣੇ ਬਹੁਤ ਕੰਮ ਆਊ। ਦੇਖੋ ਮੈਨੇ ਨਾ ਇਸ ਤਰ੍ਹਾਂ ਮੰਜੇ ਨੂੰ ਮੁੱਧਾ ਮਾਰ ਕੇ ਆਲੇ ਦੁਆਲੇ ਉਹਦੇ ਡੰਡੇ ਲਾ ਕੇ ਇੱਕ ਕੱਪੜੇ ਨਾਲ ਫਿਕਸ ਕਰਕੇ ਦੇਖੋ ਆਪਾਂ ਪੱਕੀ ਰੀਲ ਲਿਆਂਦੀ ਬਾਜ਼ਾਰ 'ਚੋਂ ਜੀ, ਇਹ 30-40 ਕੁ ਰੁਪਏ ਦੀ ਰੀਲ ਆਈ ਸੀਗੀ। ਉਹ ਆਪਾਂ ਦੇਖੋ ਪਹਿਲਾਂ ਇਸ ਤਰ੍ਹਾਂ ਤਾਣਾ ਤਣਨਾ ਪੈਂਦਾ, ਐਂ ਤਾਣਾ ਤਣ ਕੇ ਦੇਖੋ ਜੀ ਆਪਾਂ ਫੇਰ ਉਹ ਮਤਲਬ ਕਿ ਜਿਹੜੀਆਂ ਚੁੰਨੀਆਂ ਸੀਗੀਆਂ ਫਾਲਤੂ ਪਈਆਂ ਸੀ ਆਪਣੇ ਕੋਲੇ ਪੁਰਾਣੇ ਰਿਵਾਜ ਦੀਆਂ, ਉਹਨਾਂ ਨੂੰ ਆਪਾਂ 1 ਇੰਚ ਲੰਬੀਆਂ ਕੱਟ ਕੱਟ ਕੇ ਉਹ ਮਤਲਬ ਕਿ ਗੋਲੇ ਬਣਾਏ। ਗੋਲਿਆਂ ਤੋਂ ਬਾਅਦ ਜੀ ਆਪਾਂ ਫਿਰ ਇਹ ਦਰੀ ਬਣਾਵਾਂਗੇ। ਦੇਖੋ ਆਪਣੇ ਮੰਮੀ ਆਏ ਹੋਏ ਸੀ, ਇਹਨਾਂ ਨੇ ਬਹੁਤ ਹੀ ਦਰੀਆਂ ਬਣਾਈਆਂ ਹੋਈਆਂ ਨੇਗੀਆਂ, ਮੈਂ ਤੁਹਾਨੂੰ ਉਹਨਾਂ ਦੀ ਦਰੀ ਬਣਾਈ ਦਿਖਾਵਾਂਗੇ। ਤੇ ਉਹ ਕਹਿੰਦੇ ਵੀ ਚਲੋ ਆਪਣੇ ਕੋਲੇ ਪੁਰਾਣੀਆਂ ਚੁੰਨੀਆਂ ਪਈਆਂ, ਅੱਜ ਆਪਣੀਆਂ ਸਾਰੀਆਂ ਚੁੰਨੀਆਂ ਵੀ ਇਹ ਕੰਮ ਆ ਜਾਣਗੀਆਂ ਤੇ ਆਪਾਂ ਦੇਖੋ ਵਿਹਲੇ ਬੈਠੇ ਹਾਂ, ਚਲੋ ਆਪਾਂ ਦਰੀ ਬਣਾਉਣੀ ਸਿਖਾਉਣੇ ਆ ਤੇ ਨਾਲੇ ਆਪਣੇ ਕੰਮ ਦੀ ਚੀਜ਼ ਬਣ ਜੂ। ਦੇਖੋ ਦਰੀ ਆਪਾਂ ਇਸ ਤਰ੍ਹਾਂ ਤਣ ਲਈ ਜੀ। ਉਸ ਤੋਂ ਬਾਅਦ ਦੇਖੋ ਆਪਾਂ ਮੈਂ ਕੱਟ ਕੇ ਦਿੱਤੀਆਂ ਜੀ ਮੰਮੀ ਨੂੰ ਬਰੀਕ ਬਰੀਕ ਲੜੀਆਂ ਜੀ ਇਸ ਤਰ੍ਹਾਂ ਕੱਪੜੇ ਦੀਆਂ ਤੇ 1 ਇੰਚ ਇੰਚ ਦੀਆਂ। ਤੇ ਮੇਰੇ ਲਵੇ ਕਾਫੀ ਸਾਰੀਆਂ ਕਟਿੰਗਾਂ ਵੀ ਪਈਆਂ ਸੀ ਸੂਟਾਂ ਦੀਆਂ, ਉਹ ਵੀ ਆਪਾਂ ਬਰੀਕ ਬਰੀਕ ਕੱਟ ਲਈਆਂ, ਉਹ ਵੀ ਆਪਾਂ ਇਹਦੇ ਵਿੱਚ ਪਾਵਾਂਗੇ। ਤੇ ਦੇਖੋ ਇਸ ਤਰ੍ਹਾਂ ਜੇ ਆਪਾਂ ਚਾਹੀਏ ਆਪਣੇ ਕੋਲੇ ਵੱਡਾ ਮੈਟ ਬਣਾਉਣਾ ਹੋਵੇ, ਆਪਾਂ ਵੱਡਾ ਮੈਟ ਵੀ ਬਣਾ ਸਕਦੇ ਹਾਂ ਜੀ। ਪਰ ਆਪਾਂ ਦੇਖੋ ਛੋਟਾ ਮੈਟ ਬਣਾ ਕੇ ਇੱਕ ਤੁਹਾਨੂੰ ਸਿਖਾ ਰਹੇ ਹਾਂ, ਤੁਹਾਨੂੰ ਇੱਕ ਆਈਡੀਆ ਦੇ ਰਹੇ ਹਾਂਗੇ ਵੀ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋਗੇ। ਦੇਖੋ ਬਣਾਉਣਾ ਜੀ ਇਹ ਸਿਰਫ ਇੱਕ ਦਿਨ ਲੱਗਿਆ, ਪੂਰਾ ਇੱਕ ਦਿਨ ਦੇ ਵਿੱਚ ਇਹ ਕੰਪਲੀਟ ਹੋ ਗਿਆ। ਅਕਸਰ ਦੇਖੋ ਪੁਰਾਣੇ ਰਿਵਾਜ ਦੇ ਵਿੱਚ ਹੀ ਇਸ ਤਰ੍ਹਾਂ ਪਹਿਲਾਂ ਦਰੀਆਂ ਬਣਾਉਂਦੇ ਹੁੰਦੇ ਸੀ, ਅੱਜ ਤੋਂ 20-25 ਸਾਲ ਪਹਿਲਾਂ ਉਹ ਐਵੇਂ ਹੀ ਬਣਾਉਂਦੇ ਹੁੰਦੇ ਸੀਗੇ। ਇਹ ਦੇਖੋ ਦਰੀਆਂ ਆਪਣੇ ਬਹੁਤ ਕੰਮ ਆਉਂਦੀਆਂ, ਜਿਵੇਂ ਪੁਰਾਣੇ ਕੱਪੜੇ ਵੀ ਆਪਣੇ ਵੇਸਟ ਪਏ ਹੁੰਦੇ ਆ ਤੇ ਦੇਖੋ ਜੀ ਆਪਾਂ ਉਹਨਾਂ ਤੋਂ ਇਹ ਦਰੀ ਬਣਾਈ, ਜਿਹੜੀ ਕਿ ਆਪਾਂ ਸਰਦੀਆਂ ਦੇ ਵਿੱਚ ਦੇਖੋ ਜਿਵੇਂ ਧੁੱਪੇ ਬੈਠਣਾ ਹੋਵੇ, ਛੋਟੇ ਬੱਚਿਆਂ ਨੂੰ ਖਿਲਾਉਣਾ ਹੁੰਦਾ, ਆਪਾਂ ਦੇਖੋ ਦਰੀਆਂ ਵਿਛਾ ਕੇ ਇਸ ਤਰ੍ਹਾਂ ਬੱਚੇ ਨੂੰ ਖਿਲਾ ਲਓ। ਮੈਟ ਹੈ ਜਿਵੇਂ ਆਪਣੇ ਕੋਲੇ ਛੋਟਾ ਹੈ ਨਾ, ਗਰਮੀਆਂ ਦੇ ਵਿੱਚ ਆਪਾਂ ਕੋਈ ਪਾਠ ਪੂਜਾ ਕਰਨੀ ਹੈ, ਉਹਦੇ ਵਾਸਤੇ ਵੀ ਆਪਾਂ ਨੂੰ ਅਕਸਰ ਦੇਖੋ ਐਵੇਂ ਦੇ ਮੈਟ ਦੀ ਲੋੜ ਪੈਂਦੀ ਹੈਗੀ। ਤੇ ਵੈਸੇ ਵੀ ਦੇਖੋ ਆਪਾਂ ਇਹਨੂੰ ਰੂਟੀਨ ਦੇ ਵਿੱਚ ਕਿਵੇਂ ਮਰਜ਼ੀ ਵਿਛਾ ਕੇ ਬੱਚੇ ਖੇਡਦੇ ਰਹਿਣ ਜੀ, ਕਿਵੇਂ ਮਰਜ਼ੀ ਵਰਤ ਸਕਦੇ ਹਾਂ। ਦੇਖੋ ਤੁਸੀਂ ਸਭ ਤੋਂ ਪਹਿਲਾਂ ਦੇਖੋ ਜੀ ਆਪਾਂ ਤਾਣਾ ਤਣਨ ਤੋਂ ਬਾਅਦ ਮੰਮੀ ਨੇ ਪੱਕੀ ਰੀਲ ਲੈਤੀ ਤੇ ਉਸ ਦੇ ਨਾਲ ਸਭ ਤੋਂ ਪਹਿਲਾਂ ਇਹਦੇ ਵਿੱਚ ਇਸ ਤਰ੍ਹਾਂ ਪਾਇਆ ਧਾਗਾ। ਪਹਿਲਾਂ ਪੱਕੇ ਧਾਗੇ ਪਾ ਕੇ ਸ਼ੁਰੂਆਤ ਕੀਤੀ। ਉਸ ਤੋਂ ਬਾਅਦ ਦੇਖੋ ਜੀ ਜਿਹੜੀਆਂ ਆਪਾਂ ਹੈਗੀਆਂ ਲੀਰਾਂ ਆਪਣੇ ਕੋਲੇ, ਆਪਾਂ ਉਹਦੇ ਨਾਲ ਇਸ ਤਰ੍ਹਾਂ ਬਣਾਵਾਂਗੇ। ਰੰਗ ਜਿਹੜੇ ਸੀ ਆਪਾਂ ਚੁਣਵੇਂ ਚੁਣਵੇਂ ਇਹਦੇ ਵਿੱਚ ਰੰਗ ਪਾਏ ਜੀ ਜੱਚਦੇ। ਆਪਾਂ ਬਣਾਈਆਂ ਜੀ ਫੱਟੀਆਂ 5-5 6-6 ਇੰਚ ਦੀਆਂ, ਇਸ ਤਰ੍ਹਾਂ ਫੱਟੀਆਂ ਬਣਾਈਆਂ ਸਾਰੇ ਕਲਰਾਂ ਦੀਆਂ, ਜਿਹੜੇ ਵੀ ਆਪਣੇ ਕੋਲੇ ਕਲਰ ਪਏ ਸੀ। ਬਹੁਤ ਹੀ ਵਧੀਆ ਮੈਟ ਬਣੂਗਾ ਜੀ ਇਹ। ਤੁਸੀਂ ਸਾਰੀ ਵੀਡੀਓ ਦੇਖਿਓ ਤਾਂ ਜੋ ਤੁਹਾਨੂੰ ਹਰ ਇੱਕ ਚੀਜ਼ ਦੀ ਸਮਝ ਆ ਸਕੇ। ਦੇਖੋ ਬਹੁਤ ਵਧੀਆ ਲੱਗਦਾ ਜਦੋਂ ਆਪਾਂ, ਜੀ ਵੀ ਬਹੁਤ ਲੱਗਦਾ ਜੀ ਇਹੋ ਜਿਹੇ ਕੰਮਾਂ 'ਤੇ, ਤੇ ਆਪਣੇ ਘਰ ਦੀ ਕੰਮ ਦੀ ਚੀਜ਼ ਵੀ ਬਣ ਜਾਂਦੀ ਹੈ। ਦੇਖੋ ਇੱਕ ਦਿਨ ਦੇ ਵਿੱਚ ਹੀ ਇਹ ਮੈਟ ਬਣ ਗਿਆ ਸੀ ਜੀ, ਬਾਹਲਾ ਇਹ 'ਤੇ ਕੋਈ ਟਾਈਮ ਵੀ ਨਹੀਂ ਲੱਗਿਆ। ਤੇ ਆਪਣੇ ਕੋਲੇ ਪੂਰੇ ਸੰਦ ਤਾਂ ਦੇਖੋ ਹੈ ਨਹੀਂ ਸੀਗੇ, ਤੇ ਆਪਾਂ ਫੇਰ ਵੀ ਮੈਟ ਇਸ ਤਰ੍ਹਾਂ ਬਣਾ ਲਿਆ। ਤੇ ਦੇਖੋ, ਬਹੁਤ ਹੀ ਮਤਲਬ ਕਿ ਸੌਖਾ ਜਿਹਾ ਢੰਗ ਸੀਗਾ ਇਹ ਮੈਟ ਬਣਾਉਣ ਦਾ। ਸੌਖੇ ਜਿਹੇ ਢੰਗ ਨਾਲ ਆਪਾਂ ਬਣਾਇਆ ਤੇ ਸੌਖੇ ਜਿਹੇ ਢੰਗ ਨਾਲ ਤੁਹਾਨੂੰ ਦੱਸਿਆ ਕਿ ਤੁਸੀਂ ਵੀ ਇਸ ਤਰ੍ਹਾਂ ਬਣਾ ਸਕਦੇ ਹੋਗੇ। ਦੇਖੋ, ਜੇਕਰ ਤੁਸੀਂ ਚੰਗੀ ਤਰ੍ਹਾਂ ਇਹਨੂੰ ਦੇਖੋਗੇ ਵੀਡੀਓ ਨੂੰ, ਤਾਂ ਤੁਹਾਨੂੰ ਸਾਰੀ ਸਮਝ ਆਊਗੀ ਜੀ। ਤੇ ਤੁਸੀਂ ਕੱਲੀ ਕੱਲੀ ਚੀਜ਼ ਦੇਖੋ ਸਮਝ ਕੇ ਤੇ ਤੁਸੀਂ ਇਸ ਤਰ੍ਹਾਂ ਹੀ ਬਣਾ ਸਕਦੇ ਹੋ। ਲਓ ਜੀ, ਦੇਖੋ, ਇੱਕ ਇਸ ਤਰ੍ਹਾਂ ਹੀ ਹੱਥਾ ਜਿਹਾ ਆਉਂਦਾ ਹੁੰਦਾ ਹੈਗਾ, ਇਹਨੂੰ ਹੱਥਾ ਹੀ ਬੋਲਦੇ ਆ ਵੈਸੇ। ਤੇ ਉਹਦੇ ਨਾਲ ਦੇਖੋ, ਜਿਹੜਾ ਵੀ ਇਹ ਆਪਾਂ ਧਾਗਾ ਪਾਉਣੇ ਆਗੇ, ਤੇ ਉਹਦੇ ਨਾਲ ਇਸ ਤਰ੍ਹਾਂ ਪਹਿਲਾਂ ਧਾਗਾ ਪਾਉਣਾ ਪੈਂਦਾ ਤੇ ਫਿਰ ਇਸ ਤਰ੍ਹਾਂ ਦੇਖੋ ਠੋਕਿਆ ਜਾਂਦਾ ਹੈਗਾ ਇਸ ਤਰ੍ਹਾਂ। ਤੇ ਠੋਕ ਠੋਕ ਕੇ ਦੇਖੋ ਇਹ ਐਂ ਦਰੀ ਹੈ ਜਿਹੜੀ ਆਪਣੀ ਉਹ ਬਣਦੀ ਹੈਗੀ। ਪਹਿਲਾਂ ਦੇਖੋ ਆਪਾਂ ਇਸ ਤਰ੍ਹਾਂ ਧਾਗਾ ਪਾਉਣੇ ਆ, ਇਹਨੂੰ ਇੱਕ ਧਾਗਾ ਚੁਣ ਚੁਣ ਕੇ ਪਾਉਣੇ ਪੈਂਦੇ ਕਈ ਇੱਕ ਵਾਰ ਧਾਗੇ ਆਪਣੇ ਕੋਲੇ, ਕਿਉਂਕਿ ਪੂਰਾ ਸੰਦ ਨਹੀਂ ਸੀਗੇ, ਨਹੀਂ ਤਾਂ ਦੇਖੋ ਫੱਟੀ ਪੈਂਦੀ ਹੁੰਦੀ ਹੈ, ਵਿਚਾਲੇ ਰੱਛ ਭਰਿਆ ਜਾਂਦਾ ਹੈਗਾ। ਤੇ ਇੰਨਾ ਆਪਾਂ ਦੇਖੋ ਕੁਛ ਕੀਤਾ ਨਹੀਂ, ਕਿਉਂਕਿ ਆਪਾਂ ਛੋਟਾ ਮੈਟ ਬਣਾਇਆ ਸੀ, ਨਾ ਹੀ ਆਪਣੇ ਕੋਲੇ ਸ਼ਹਿਰਾਂ ਦੇ ਵਿੱਚ ਇਹੋ ਜਿਹਾ ਸਮਾਨ ਮਿਲਦਾ। ਤੇ ਫੇਰ ਵੀ ਦੇਖੋ ਤੁਸੀਂ, ਅਸੀਂ ਬਹੁਤ ਵਧੀਆ ਸੌਖੇ ਜਿਹੇ ਢੰਗ ਨਾਲ ਇਹ ਮੈਟ ਨੂੰ ਕੰਪਲੀਟ ਕੀਤਾ। ਬਹੁਤ ਹੀ ਵਧੀਆ ਇਹ ਮੈਟ ਬਣ ਕੇ ਤਿਆਰ ਹੋਇਆ ਜੀ। ਦੇਖੋ, ਇਸ ਤਰ੍ਹਾਂ ਇਹ ਬਣਦਾ। ਇਹ ਦੇਖੋ, ਇੱਕ ਧਾਗਾ ਤਾਂ ਇਸ ਤਰ੍ਹਾਂ ਹੀ ਆ ਜਾਂਦਾ ਤੇ ਦੂਜਾ ਧਾਗਾ ਦੇਖੋ ਇਸ ਤਰ੍ਹਾਂ ਇੱਕ ਧਾਗਾ ਚੱਕ ਕੇ, ਇੱਕ ਛੱਡ ਕੇ, ਇੱਕ ਚੱਕ ਕੇ, ਇੱਕ ਛੱਡ ਕੇ, ਇਹ ਇਸ ਤਰ੍ਹਾਂ ਬਣਾਇਆ ਜਾਂਦਾ ਹੈਗਾ। ਆਹ ਦੇਖੋ ਜੀ ਤੁਸੀਂ, ਇਸ ਤਰ੍ਹਾਂ ਇਹਨੂੰ ਠੋਕਣਾ ਪੈਂਦਾ। ਫਿਰ ਜਦੋਂ ਧਾਗਾ ਪਾਉਣ ਤੋਂ ਬਾਅਦ ਇਹਨੂੰ ਹੌਲੀ ਹੌਲੀ ਨਾਲ ਲਾਉਣੇ ਪੈਂਦੇ ਆ ਧਾਗੇ ਇੱਕ ਦੂਜੇ ਦੇ ਬਿਲਕੁਲ। ਇਸ ਤਰ੍ਹਾਂ ਦੇਖੋ ਕਰਦੇ ਕਰਦਿਆਂ ਨੇ ਅਸੀਂ ਸਾਰੀ ਦਰੀ ਆਪਦੀ ਕੰਪਲੀਟ ਕੀਤੀ। ਲਓ ਜੀ, ਇਸੇ ਤਰ੍ਹਾਂ ਦੇਖੋ ਆਪਾਂ ਜਿਹੜੇ ਕਲਰ ਸੀ ਆਪਣੇ ਕੋਲੇ ਦੁਪੱਟਿਆਂ ਦੇ ਪਏ ਸੀਗੇ, ਉਹੀ ਕਲਰਾਂ ਦੇ ਨਾਲ ਆਪਾਂ ਇਹਨੂੰ ਦਰੀ ਨੂੰ ਕੰਪਲੀਟ ਕਰਾਂਗੇ ਜੀ। ਇਸੇ ਤਰ੍ਹਾਂ ਦੇਖੋ ਆਪਾਂ ਇਹਦੇ ਉੱਤੇ ਡਿਜ਼ਾਈਨ ਚਾਹੋ, ਦੇਖੋ ਆਪਾਂ ਦੋ ਦੋ ਧਾਗੇ ਵੀ ਪਾ ਸਕਦੇ ਹਾਂ, ਤਾਂ ਆਪਾਂ ਪੂਰਾ ਦੇਖੋ ਜਿਵੇਂ ਚਾਰ ਚਾਰ ਉਂਗਲਾਂ ਦੀ ਫੱਟੀ ਬਣਦੀ ਹੈ, ਉਸ ਤਰ੍ਹਾਂ ਇਹ ਫੱਟੀਆਂ ਵੀ ਬਣਾ ਸਕਦੇ ਹਾਂ। ਕਿਵੇਂ ਵੀ ਦੇਖੋ ਆਪਾਂ ਇਹਨੂੰ ਬਣਾ ਸਕਦੇ ਆਂਗੇ। ਇਹ ਜਿਹੜਾ ਮੈਟ ਹੈ, ਇਹ ਬਹੁਤ ਹੀ ਵਧੀਆ ਬਣੂਗਾ ਤੇ ਬਹੁਤ ਹੀ ਮਤਲਬ ਕਿ ਟਾਈਮ ਵੀ ਨਹੀਂ ਇਹ 'ਤੇ ਬਾਹਲਾ ਲੱਗਦਾ ਹੈਗਾ, ਕੋਈ ਬਾਹਲੀ ਮਿਹਨਤ ਵੀ ਨਹੀਂ ਹੁੰਦੀ ਹੈਗੀ। ਦੇਖੋ, ਪਹਿਲਾਂ ਦੇ ਜਿਹੜੇ ਸੀਗੇ ਆਪਾਂ ਕਿੰਨੀਆਂ ਦਰੀਆਂ ਬਣਾਉਂਦੇ ਹੁੰਦੇ ਸੀ। ਦੇਖੋ, ਇਹ ਦਰੀਆਂ ਹੈਗੀਆਂ ਜਿਹੜੀਆਂ ਵੱਡੀਆਂ ਛੋਟੀਆਂ ਇਸੇ ਢੰਗ ਨਾਲ ਬਣਦੀਆਂ ਨੇਗੀਆਂ ਇਹ।
ਆ ਦੇਖੋ ਜੀ, ਇਸੇ ਤਰ੍ਹਾਂ ਆਪਾਂ ਹੁਣ ਇਹਨਾਂ ਨੂੰ ਕੰਪਲੀਟ ਕਰਦੇ ਰਹਾਂਗੇ।
ਲਓ ਜੀ, ਦੇਖੋ ਆਪਾਂ ਇੰਨੀ ਦਰੀ ਕੰਪਲੀਟ ਕਰ ਲਈ। ਕਿਹਨੇ ਕਿਹਨੇ ਇਹ ਦਰੀ ਬਾਰੇ ਪਹਿਲਾਂ ਦੇਖਿਆ ਜਾਂ ਕਿਹਨੇ ਬਣਾਈ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜਾਂ ਦੇਖੋ ਆਪਾਂ ਪੁਰਾਣੇ ਉਸ ਟਾਈਮ ਦੇ ਵਿੱਚ ਦੇਖਦੇ ਵੀ ਹੁੰਦੇ ਸੀ ਆਪਣੀਆਂ ਮਾਵਾਂ ਨੂੰ ਬਣਾਉਂਦੇ ਹੋਏ, ਹੈ ਨਾ। ਪਿੰਡਾਂ 'ਚ ਤਾਂ ਇਹ ਕੰਮ ਬਹੁਤ ਚੱਲਦਾ ਸੀ, ਪਰ ਸ਼ਹਿਰਾਂ 'ਚ ਬਹੁਤ ਘੱਟ ਹੈ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਪਹਿਲਾਂ ਇਸ ਦਰੀ ਬਾਰੇ ਕਿਹਨੇ ਕਿਹਨੇ ਇਹ ਮਤਲਬ ਕਿ ਇਹਨੂੰ ਬਣਾਉਣੀ ਆਉਂਦੀ ਹੈ, ਤਾਂ ਵੀ ਜ਼ਰੂਰ ਦੱਸਿਓ ਜੀ। ਨਹੀਂ ਦੇਖਿਆ ਤੁਸੀਂ ਇਹ ਪਹਿਲਾਂ ਦਰੀ ਬਣਾਉਂਦੇ, ਤਾਂ ਵੀ ਜ਼ਰੂਰ ਦੱਸਿਓ।
ਲਓ ਜੀ, ਇਸੇ ਤਰ੍ਹਾਂ ਦੇਖੋ ਆਪਾਂ ਕਰਦੇ ਕਰਦਿਆਂ ਨੇ ਸਾਰੀ ਦਰੀ ਆਪਣੀ ਕੰਪਲੀਟ ਕਰਤੀ। ਹੁਣ ਇਹਦੇ ਵਿੱਚ ਅੱਗੇ ਹੱਥ ਵੀ ਨਹੀਂ ਪੈਂਦਾ ਹੈਗਾ, ਤੇ ਇਸ ਕਰਕੇ ਦੇਖੋ ਆਪਾਂ ਇੱਥੋਂ ਕੰਪਲੀਟ ਕਰਕੇ ਪੱਕਾ ਧਾਗਾ ਪਾ ਕੇ ਤੇ ਹੁਣ ਆਪਾਂ ਇਹਨੂੰ ਹੈਗੇ ਜੀ ਜਿਹੜੀ ਉੱਪਰ ਬਲਖੀ ਰਹਿ ਜੂਗੀ, ਤੇ ਆਪਾਂ ਹੁਣ ਇਹਨੂੰ ਬੰਦ ਕਰਾਂਗੇ ਜੀ। ਦੇਖੋ ਦਰੀ ਨੂੰ ਤੇ ਪਹਿਲਾਂ ਆਪਾਂ ਦੇਖੋ ਦੋ ਵਿਚਾਲੋਂ ਵਿਚਾਲੋਂ ਇੱਕ ਇੱਕ ਦੋ ਦੋ ਧਾਗੇ ਕੱਟ ਕੇ ਆਪਾਂ ਬੰਦ ਕਰਾਂਗੇ। ਜੇ ਆਪਾਂ ਸਾਰੇ ਨੂੰ ਮਤਲਬ ਕਿ ਧੁਰੋਂ ਧੁਰ ਕੱਟ ਦਾਂਗੇ ਨਾ, ਤਾਂ ਫਿਰ ਇਹ ਸਾਰੇ ਧਾਗੇ, ਮੂਹਰਲੇ ਧਾਗੇ ਜਿਹੜੇ ਹੁੰਦੇ ਆ ਜੀ, ਉਹ ਥੋੜ੍ਹਾ ਜਿਹਾ ਤਾਂ ਉਹ ਔਖਾ ਹੋ ਜਾਂਦਾ, ਧਾਗੇ ਨਿਕਲਣ ਲੱਗ ਜਾਂਦੇ ਆ ਵਿੱਚੋਂ ਬੁਣੀ ਹੋਈ ਦਰੀ ਦੇ। ਪਹਿਲਾਂ ਦੇਖੋ ਆਪਾਂ ਇਹਨੂੰ ਕਿਤੇ ਕਿਤੇ ਕੋਈ ਕੋਈ ਧਾਗਾ ਤੋੜ ਕੇ ਇਸ ਤਰ੍ਹਾਂ ਹੀ ਬੰਦ ਕਰ ਦਾਂਗੇ ਤੇ ਫਿਰ ਉਸ ਤੋਂ ਬਾਅਦ ਜੋ ਹੈਗੀ ਜਿਹੜੀ ਦਰੀ, ਆਪਾਂ ਇਹਨੂੰ ਸਾਰੀ ਨੂੰ ਕੈਂਚੀ ਦੇ ਨਾਲ ਕੱਟ ਦਾਂਗੇ। ਬਹੁਤ ਹੀ ਵਧੀਆ ਇਹ ਦਰੀ ਬਣ ਕੇ ਤਿਆਰ ਹੋ ਗਈ ਜੀ। ਕਿਵੇਂ ਮਰਜ਼ੀ ਇਹਨੂੰ ਆਪਾਂ ਦੇਖੋ ਵਿਛਾ ਸਕਦੇ ਹਾਂ ਜੀ, ਕਿਵੇਂ ਮਰਜ਼ੀ ਆਪਾਂ ਪਾਠ ਕਰਦੇ, ਪੂਜਾ ਵੀ ਕਰਨ ਵੇਲੇ, ਧੁੱਪੇ ਛਾਵੇਂ, ਗਰਮੀਆਂ ਦੇ ਵਿੱਚ ਹੈ ਨਾ, ਕਿਵੇਂ ਮਰਜ਼ੀ। ਦੇਖੋ ਆਪਾਂ ਇਹ ਮੈਟ ਦੀ ਤਰ੍ਹਾਂ ਬਣ ਗਿਆ, ਜਿਵੇਂ ਆਪਾਂ ਬਾਜ਼ਾਰ ਦੇ ਵਿੱਚੋਂ ਮੈਟ ਲੈ ਕੇ ਆਉਂਦੇ ਹਾਂ ਨਾ, ਮੈਟ ਦੇਖੋ ਆਪਾਂ ਕਿੰਨੇ ਕਿੰਨੇ ਮਹਿੰਗੇ ਲੈ ਕੇ ਆਉਂਦੇ ਹਾਂ, ਤਾਂ ਘਰ ਵਿੱਚ ਦੇਖੋ ਆਪਣੇ ਫਰੀ ਦੇ ਵਿੱਚ ਹੀ ਇਹ ਇੱਕ ਮੈਟ ਬਣ ਕੇ ਤਿਆਰ ਹੋ ਗਿਆ। ਤੇ ਆਪਣੀਆਂ ਜਿਹੜੀਆਂ ਚੁੰਨੀਆਂ ਸੀ ਜੀ ਪੁਰਾਣੀਆਂ, ਉਹ ਵੀ ਆਪਣੀਆਂ ਦੇਖੋ ਬਿਲੇ ਲੱਗ ਗਈਆਂ, ਤੇ ਕਾਫੀ ਸਾਰੇ ਆਪਣੇ ਸੂਟਾਂ ਦੀਆਂ ਮੇਰੇ ਲਵੇ ਕਟਿੰਗਾਂ ਪਈਆਂ ਸੀ ਨਵੀਆਂ, ਤੇ ਉਹ ਵੀ ਆਪਾਂ ਇਹਦੇ ਵਿੱਚ ਪਾ ਕੇ ਆਪਣੀ ਦਰੀ ਕੰਪਲੀਟ ਕੀਤੀ ਹੈ ਜੀ ਇਸ ਤਰ੍ਹਾਂ। ਦੇਖੋ ਹੁਣ ਮੈਂ ਆਲੇ ਦੁਆਲੇ ਇਹਦੇ ਉੱਤੇ ਇੱਕ ਕੱਪੜਾ ਵੀ ਲਾਵਾਂਗੇ ਤਾਂ ਜੋ ਮੁੜ ਕੇ ਧਾਗੇ ਨਾ ਨਿਕਲਣ ਇਹਦੇ, ਬਿਲਕੁਲ ਸਾਫ਼ ਸੁਥਰੀ ਇਸ ਤਰ੍ਹਾਂ ਰਹੇ। ਦੇਖੋ ਇੱਕ ਪਹਿਲਾਂ ਬਣਾਈ ਸੀ ਜੀ ਆਪਾਂ ਵੱਡੀ ਦਰੀ, ਉਹਦੀ ਆਪਾਂ ਵੀਡੀਓ ਨਹੀਂ ਸੀ ਪਾਈ ਹੈਗੀ, ਤੇ ਉਹ ਵੀ ਮੈਂ ਤੁਹਾਨੂੰ ਦਿਖਾਉਂਗੀ ਕਿ ਉਹ ਵੀ ਮੈਂ ਕਿਵੇਂ ਬਣਾਈ ਹੈ। ਉਹ ਵੀ ਮੈਂ ਸਿਰਫ ਇੱਕ ਇਸ ਤਰ੍ਹਾਂ ਆਪਣੇ ਕੋਲੇ ਕਟਿੰਗਾਂ ਪਈਆਂ ਸੀ ਕੱਪੜਿਆਂ ਦੀਆਂ, ਚੁੰਨੀਆਂ, ਕੱਪੜੇ ਇਸ ਤਰ੍ਹਾਂ ਹੀ ਕੱਟ ਕੇ ਪਾਈ ਉਹਦੇ ਵਿੱਚ, ਉਹ ਵੀ ਆਪਾਂ ਦਰੀ ਹੈਗੀ ਜਿਹੜੀ ਇਸੇ ਤਰ੍ਹਾਂ ਹੀ ਬਣਾਈ ਸੀਗੀ, ਤੇ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਉਵੇਂ ਤਾਂ ਦੇਖੋ ਦਰੀਆਂ ਇਹ ਸੂਤ ਵਗੈਰਾ ਦੀਆਂ ਵੀ ਬਣਦੀਆਂ ਨੇਗੀਆਂ, ਪਰ ਆਪਾਂ ਵੇਸਟ ਚੀਜ਼ਾਂ ਤੋਂ ਬਣਾਈ ਹੈ ਜੀ। ਦੇਖੋ ਕਿੰਨਾ ਸੋਹਣਾ ਇਹ ਗਲੀਚਾ ਟਾਈਪ ਆਪਣੀ ਦਰੀ ਬਣ ਕੇ ਤਿਆਰ ਹੋ ਗਈ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੇਖੋ ਆਪਾਂ ਮੰਜੇ ਤੇ ਵਿਛਾ ਸਕਦੇ ਹਾਂ ਇਹਨੂੰ ਇਸ ਤਰ੍ਹਾਂ, ਕੋਈ ਛੋਟਾ ਮੋਟਾ ਆਪਣੇ ਘਰੇ ਪਾਠ ਵਗੈਰਾ ਹੁੰਦਾ ਜੀ, ਆਪਾਂ ਉਦੋਂ ਵੀ ਆਪਾਂ ਦੇਖੋ ਸੰਗਤਾਂ ਥੱਲੇ ਇਹਨੂੰ ਵਿਛਾ ਸਕਦੇ ਹਾਂ, ਕਿਵੇਂ ਮਰਜ਼ੀ ਇਹਨੂੰ ਆਪਾਂ ਵਰਤ ਸਕਦੇ ਹਾਂ ਜੀ। ਦੇਖੋ ਖਾਣਾ ਖਾਂਦੇ ਆ ਬੱਚੇ ਕਈ ਵਾਰ ਥੱਲੇ ਬਹਿ ਕੇ ਫਰਸ਼ ਤੇ, ਆਪਾਂ ਉਦੋਂ ਵੀ ਦੇਖੋ ਇਹਨੂੰ ਮੈਟ ਨੂੰ ਇਸ ਤਰ੍ਹਾਂ ਵਿਛਾ ਸਕਦੇ ਹਾਂ। ਇਹ ਆਪਣਾ ਛੋਟਾ ਮੈਟ ਬਣ ਕੇ ਤਿਆਰ ਹੋ ਗਿਆ। ਇੱਕ ਆਪਣੀ ਤੁਹਾਨੂੰ ਵੱਡੀ ਦਰੀ ਦਿਖਾਈ ਜੀ, ਇਹ ਵੀ ਮੇਰੀ ਮੰਮੀ ਨੇ ਬਣਾਈ ਹੋਈ ਹੈ ਵੱਡੀ ਦਰੀ ਹੈ ਜਿਹੜੀ। ਇਸੇ ਤਰ੍ਹਾਂ ਦੇਖੋ ਆਪਾਂ ਜਿਹੜੇ ਧਾਗੇ ਨਿਕਲਦੇ ਆ, ਆਪਾਂ ਉਹਦੇ ਉੱਤੇ ਇਸ ਤਰ੍ਹਾਂ ਇੱਕ ਕੱਪੜਾ ਲਾ ਕੇ ਉਹਨੂੰ ਫਿਨਿਸ਼ ਕਰ ਦਾਂਗੇ ਤਾਂ ਜੋ ਧਾਗੇ ਵੀ ਨਾ ਨਿਕਲਣ। ਲਓ ਜੀ, ਦੇਖੋ ਮੈਟ ਹੈ ਜਿਹੜਾ ਆਪਣਾ ਬਣ ਕੇ ਤਿਆਰ ਹੋ ਗਿਆ। ਤੁਹਾਡੇ ਕੋਲੇ ਵੀ ਇਸ ਤਰ੍ਹਾਂ ਚੁੰਨੀਆਂ ਪਈਆਂ ਵੇਸਟ, ਤੁਸੀਂ ਵੀ ਜੀ ਇਸ ਤਰ੍ਹਾਂ ਦੇਖੋ ਮੈਟ ਬਣਾ ਕੇ ਤਿਆਰ ਕਰ ਸਕਦੇ ਹੋਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ।